ਬਟਾਲਾ ਵਿੱਚ ਦੋ ਜਗ੍ਹਾ ਤਸੀ ਜਮੀਨ ਵਾਲੀ ਜਗ੍ਹਾ ਦਾ ਕਮਿਸ਼ਨਰ ਨਗਰ ਨਿਗਮ ਕਮ ਐਸਡੀਐਮ ਨੇ ਕੀਤਾ ਦੌਰਾ ਚੱਲ ਰਹੀ ਕੰਮ ਦਾ ਲਿਆ ਜਾਇਜ਼ਾ ਕਿਹਾ ਆਸ-ਪਾਸ ਦੀਆਂ ਪੁਰਾਣੇ ਰਿਹਾਇਸ਼ੀ ਇਮਾਰਤਾਂ ਨੂੰ ਚੈਕਿੰਗ ਕਰਵਾਉਣ ਦੇ ਕੱਡੇ ਨੋਟਿਸ ਬੀਤੇ ਦਿਨੀ ਬਟਾਲਾ ਦੇ ਸ਼ਿਵਸ਼ੰਕਰ ਮੁਹੱਲਾ ਅਤੇ ਬੀਕੋ ਮੁਹੱਲਾ ਵੀ ਕਿ ਅਚਾਨਕ ਜ਼ਮੀਨ ਤਸਜਾਂ ਦਾ ਮਾਮਲਾ ਸਾਹਮਣੇ ਆਇਆ ਇਸ ਦੌਰਾਨ ਸ਼ਿਵ ਸ਼ੰਕਰ ਮਹੱਲਾ ਵਿਖੇ 15 ਫੁੱਟ ਜ਼ਮੀਨ ਧਸ ਗਈ ਸੀ ਅਤੇ ਬੀਕੋ ਮਹੱਲਾ ਵਿਖੇ 10 ਫੁੱਟ ਜ਼ਮੀਨ ਧਸ ਗਈ ਸੀ। ਇਤਲਾ ਮਿਲਦੇ ਹੀ ਪ੍ਰਸ਼ਾਸਨ ਹਰਕਤ ਵਿੱਚ ਆ ਗਿਆ ਸੀ ਅਤੇ ਵੱਡਾ ਨੁਕਸਾਨ ਨਾ ਹੋਵੇ ਉਸ ਨੂੰ ਲੈ ਕੇ ਪ੍ਰਬੰਧ ਸ਼ੁਰੂ ਕਰ ਦਿੱਤੇ ਸੀ। ਅਤੇ ਧਸੀ ਹੋਈ ਜਗ੍ਹਾ ਤੇ ਨਗਰ ਨਿਗਮ ਬਟਾਰਾ ਵੱਲੋਂ ਐਮਐਲਏ ਬਟਾਰਾ ਦੀਆਂ ਹਦਾਇਤਾਂ ਤੇ ਤੁਰੰਤ ਕੰਮ ਸ਼ੁਰੂ ਕਰਦੇ ਹੋਏ ਕੰਕਰੀਟ ਨਾਲ ਧਸੀ ਜਗ੍ਹਾ ਨੂੰ ਭਰਨ ਦਾ ਕੰਮ ਸ਼ੁਰੂ ਕਰ ਦਿੱਤਾ ਸੀ। ਇਸੇ ਚੱਲ ਰਹੇ ਕੰਮ ਦਾ ਜਾਇਜ਼ਾ ਲੈ ਨਗਰ ਨਿਗਮ ਬਟਾਰਾ ਦੇ ਕਮਿਸ਼ਨਰ ਕਮ ਐਸਟੀਐਮ ਰੀ ਪੰਡਾਰੀ ਪਹੁੰਚੇ ਇਸ ਮੌਕੇ ਉਹਨਾਂ ਕਿਹਾ ਕਿ ਦੋਨੋਂ ਹੀ ਜਗ੍ਹਾ ਤੇ ਕੰਮ ਚੱਲ ਰਿਹਾ ਹੈ ਚਾਰ ਤੋਂ ਪੰਜ ਦਿਨਾਂ ਵਿੱਚ ਕੰਮ ਮੁਕੰਮਲ ਹੋ ਜਾਵੇਗਾ ਅਤੇ ਨਾਲ ਹੀ ਉਹਨਾਂ ਕਿਹਾ ਕਿ ਸ਼ਿਵ ਸ਼ੰਕਰ ਮੁਹੱਲੇ ਵਿੱਚ ਪੁਰਾਣੀਆਂ ਰਿਹਾਇਸ਼ੀ ਇਮਾਰਤਾਂ ਦੇ ਮਾਲਕਾਂ ਨੂੰ ਨੋਟਿਸ ਵੀ ਜਾਰੀ ਕੀਤੇ ਗਏ ਹਨ ਕਿ ਉਹ ਆਪਣੀਆਂ ਇਮਾਰਤਾਂ ਦਾ ਨਰੀਖਣ ਕਰਵਾਉਣ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਵੱਡਾ ਹਾਦਸਾ ਹੋਣ ਤੋਂ ਟਾਲਿਆ ਜਾ ਸਕੇ ਜੀ ਪਹਿਲਾਂ ਤਾਂ ਆਪਾਂ ਜਿਹੜਾ ਸ਼ਿਵ ਮੰਦਿਰ ਦਾ ਲੱਤ ਹੈ ਮੈਂ ਮੇਰੀ ਸੈਕੰਡ ਵਿਜ਼ਿਟ ਸੀ ਉੱਥੇ ਉੱਥੇ ਮੇਨ ਇਸ਼ੂ ਇਹ ਆ ਰਿਹਾ ਹੈਗਾ ਕਿ ਪੁਰਾਣੇ ਸਟਰਕਚਰਸ ਖੜੇ ਹੈਗੇ ਆ ਤੇ ਉਹ ਇੱਕ ਖੂਦ ਦੇ ਉੱਪਰ ਸਟਰਕਚਰ ਖੜਾ ਹੈ ਸੋ ਹਾਲ ਦੀ ਘੜੀ ਆਪਾਂ ਉਹਨੂੰ ਪ੍ਰੀਜ਼ਰਵ ਕਰ ਦਿੱਤਾ ਹੈਗਾ ਉਹਦੇ ਆਸ-ਪਾਸ ਜਿੰਨੀ ਫਿਲਿੰਗ ਸੀ ਕਰ ਦਿੱਤੀ ਗਈ ਹੈ ਬਟ ਪ੍ਰੋਬਲਮ ਇਹ ਹੈ ਕਿ ਆਸ-ਪਾਸ ਦੇ ਜਿਹੜੇ ਸਟਰਕਚਰਸ ਹੈਗੇ ਆ ਉਹਨਾਂ ਨੂੰ ਵੀ ਨੁਕਸਾਨ ਹੋ ਸਕਦਾ ਹੈ ਹਾਲ ਦੀ ਘੜੀ ਉਹਨਾਂ ਨੂੰ ਨੋਟਿਸ ਜਿਸ਼ੂ ਕਰ ਦਿੱਤੇ ਗਏ ਆ ਕਿ ਆਪਣੀ ਸਟੈਬਿਲਿਟੀ ਚੈੱਕ ਕਰਵਾ ਲਈਤੀ ਜਾਏ ਪੀ ਡਬਲਯੂ ਡੀ ਜ਼ੇ ਰਾਹੀਂ ਤਾਂ ਕਿ ਕਿਸੇ ਨੂੰ ਕੋਈ ਜਾਨੀ ਨੁਕਸਾਨ ਨਾ ਹੋ ਸਕੇ residence ਦੀ ਡਿਮਾਂਡ ਇਹ ਹੈ ਕਿ ਬਾਕੀ ਏਰੀਆ ਵੀ ਖੋਦ ਕੇ ਚੈੱਕ ਕਰ ਲਿਤਾ ਜਾਏ ਬਟ ਹੁਣ ਜੋ ਮੈਨੂੰ ਮੇਰੀ ਟੈਕਨੀਕਲ ਟੀਮ ਨੇ ਦੱਸਿਆ ਹੈ ਕਿ ਜੇ ਵੱਧ ਏਰੀਆ ਉੱਥੋਂ ਖੋਲਿਆ ਜਾਂਦਾ ਹੈ ਤੇ ਸਟਰਕਚਰਸ ਕਿਉਂਕਿ ਪੁਰਾਣੇ ਆ ਉਹਨਾਂ ਦੇ ਨਕਸ਼ੇ ਪਾਸ ਨਹੀਂ ਹੈ ਬਹੁਤ ਪੁਰਾਣੇ ਸਟਰਕਚਰਸ ਹੈਗੇ ਆ ਤੇ ਉਹ ਨਾ ਹੋਵੇ ਕਿ ਖੁਦਾਈ ਦੇ ਦੌਰਾਨ ਹੀ ਘਰਾਂ ਨੂੰ ਸਟਰਕਚਰਸ ਨੂੰ ਨੁਕਸਾਨ ਹੋ ਜਾਏ ਸੋ ਅਗੇਨ ਟੈਕਨੀਕਲ ਟੀਮ ਉੱਥੇ ਜਾ ਕੇ ਹੁਣ ਦੁਬਾਰਾ ਉਹਨੂੰ ਦੇਖੂਗੀ ਕਿ ਬਾਕੀ ਸਟਰਕਚਰਸ ਕਿੱਥੋਂ ਤੱਕ ਖੋਲਣਾ ਸਹੀ ਰਹੇਗਾ ਕੁਝ ਗਲੀਆਂ ਦੀ ਇਹਨਾਂ ਦੀ ਡਿਮਾਂਡ ਹੈਗੀ ਆ ਉਹ ਆਪਾਂ ਹਾਊਸ ਦੀ ਮੀਟਿੰਗ 'ਚ ਪ ਕਰਵਾ ਕੇ ਉਹ ਕਰਵਾ ਦਾਂਗੇ ਕੰਮ ਦੂਸਰਾ ਜਿਹੜਾ ਆਪਾਂ ਇੱਥੋਂ ਦਾ ਦੇਖਿਆ ਹੈਗਾ ਇਹ ਮੇਨ ਜਿਹੜਾ ਰੀਜ਼ਨ ਆਪਾਂ ਲੋਕੇਟ ਕਰਵਾ ਚੁੱਕੇ ਆ ਕਿ ਇੱਕ ਤਾਂ ਮੈਨਹੋਲ ਦੀ ਉੱਥੇ ਥੋੜੀ ਸੀਪੇਜ ਹੋ ਰਹੀ ਹੈ ਦੂਸਰਾ ਆਪਣਾ ਸੀਵਰੇਜ ਦਾ ਜਿਹੜਾ ਹੈਗਾ ਉੱਥੋਂ ਪਾਣੀ ਜਿਹੜਾ ਡਰੇਨ ਹੈ بارش ਦਾ ਪਾਣੀ ਵੀ ਡਰੇਨ ਕਰਕੇ ਹੌਲੀ ਹੌਲੀ ਮਿੱਟੀ ਬਹਿ ਗਈ ਹੈ ਉਹ ਹੋ ਜਾਏਗਾ 3-4 ਦਿਨ ਦਾ ਪ੍ਰੋਸੀਜਰ ਹੈਗਾ ਇਹ ਉਹਨੂੰ ਪ੍ਰੋਪਰ ਕੰਪੈਕਸ਼ਨ ਕਰਕੇ ਉਹ ਕਰਵਾ ਦਿੱਤਾ ਜਾਏਗਾ ਜੀ ਲੱਗਦਾ ਇਹ ਜਿਹੜੀ ਉਹ ਪਾਣੀ ਸ਼ਹਿਰ ਵਾਲੀ ਜਗ੍ਹਾ ਉਹ ਜਾਂ ਫਿਰ ਕਾਰਨ ਕੀ ਲੱਗਦਾ ਬੈਠਾ ਜੀ ਉਥੇ ਤਾਂ 메인 ਕਾਰਨ ਇਹ ਹੈਗਾ ਕਿ ਖੂਹ ਦੇ ਉੱਪਰ ਹੀ ਸਟਰਕਚਰ ਹੈਗਾ ਸੋ ਪਾਣੀ ਜਿਹੜਾ ਹੈਗਾ ਬਾਰਿਸ਼ ਦਾ ਪਾਣੀ ਉੱਪਰ ਜਿਹੜਾ ਨਾਲ ਦੇ ਘਰਾਂ ਦਾ ਜਿਹੜਾ ਪਾਣੀ ਆ ਰਿਹਾ ਇਵਨ ਮੰਦਿਰ ਤੇ ਜਿਹੜਾ ਚੜਾਇਆ ਜਾਂਦਾ ਉਥੋਂ ਕਾਫੀ ਦੇਰ ਤੱਕ ਬਹੁਤ ਲੰਬੇ ਸਮੇਂ ਤੱਕ ਉਹ ਹੋ ਹੀ ਜਾ ਰਿਹਾ ਤੇ ਉਹ ਕੰਪੈਕਟ ਹੋ ਗਿਆ ਇੱਥੇ ਸੀਵਰੇਜ ਦਾ ਕਿਉਂਕਿ ਘਰਾਂ ਨੇ ਉਹਦੇ ਨਾਲ ਕਨੈਕਟ ਕਰ ਲਿੱਤਾ ਹੋਇਆ ਜੋ ਕਿ ਮੈਨੂੰ ਐਸਓ ਸੀਵਰੇਜ ਨੇ ਦੱਸਿਆ ਹੈਗਾ ਉਹਦੇ ਕਰਕੇ ਪਾਣੀ ਸੀਪ ਹੋ ਕੇ ਮਿੱਟੀ ਬੈ ਗਈ ਹੈ ਜੀ ਇਹਦੀ 5-7 ਦਿਨ ਇਹਨੂੰ ਲੱਗਣਗੇ ਵੈਸੇ ਤਾਂ ਠੇਕੇਦਾਰ ਸਾਹਮਣੇ ਮੈਨੂੰ 4 ਦਿਨ ਕਿਹਾ ਪਰ ਮੈਂ ਉਹਨਾਂ ਨੂੰ ਕਿਹਾ ਕਿ ਪ੍ਰੋਪਰ ਕੰਪੈਕਸ਼ਨ ਜ਼ਰੂਰ ਹੋਵੇ ਜਲਦੀ ਜਲਦੀ ਚੋਣਾ ਹੋਵੇ ਕਿ ਦੁਬਾਰਾ ਹੋ ਜਾਏ ਸੇ ਹੋ ਜਾਏਗਾ ਜੀ ਕੋਈ ਦਿੱਕਤ ਨਹੀਂ